ਬਿਹਾਰ ਚੋਣਾਂ ਦੇ ਐਲਾਨ ਤੋਂ ਪਹਿਲਾਂ ਇੰਜ ਲੱਗ ਰਿਹਾ ਸੀ ਕਿ ਨਰਿੰਦਰ ਮੋਦੀ ਅਤੇ ਅਮਿਤ ਸ਼ਾਹ ਦੀ ਲੀਡਰਸ਼ਿਪ ਹੇਠ ਭਾਜਪਾ ਅੱਗੇ ਕੋਈ ਰਾਜਸੀ ਪਾਰਟੀ ਕਾਮਯਾਬ ਨਹੀਂ ਹੋ ਸਕਦੀ, ਪਰ ਐਤਵਾਰ ਨੂੰ ਆਏ ਬਿਹਾਰ ਚੋਣਾਂ ਦੇ ਨਤੀਜਿਆਂ ਨੇ ਸਭ ਨੂੰ ਹੈਰਾਨ ਕਰ ਦਿੱਤਾ ਹੈ। ਦੋ ਹਜ਼ਾਰ ਚੌਦਾਂ ਦੀਆਂ ਲੋਕ ਸਭਾ ਚੋਣਾਂ ਤੋਂ ਬਾਅਦ ਵਿਰੋਧੀ ਧਿਰਾਂ ਨੂੰ ਸਮਝ ਆ ਗਈ ਸੀ ਕਿ ਭਾਜਪਾ ਦੀ ਕਾਮਯਾਬੀ ਪਿੱਛੇ ਉਹਨਾਂ ਦੀ ਆਪਸੀ ਫੁੱਟ ਹੀ ਹੈ। ਇਹ ਸਬਕ ਲੈ ਕੇ ਜਨਤਾ ਦਲ ਯੂਨਾਈਟਿਡ, ਰਾਸ਼ਟਰੀ ਜਨਤਾ ਦਲ ਅਤੇ ਕਾਂਗਰਸ ਨੇ ਮਹਾਗਠਜੋੜ ਬਣਾਉਣ ਦਾ ਫੈਸਲਾ ਕੀਤਾ ਸੀ। ਸੀਟਾਂ ਦੀ ਵੰਡ ਵੀ ਇਸੇ ਫੈਸਲੇ ਤਹਿਤ ਹਰ ਪਾਰਟੀ ਦੇ ਲੋਕਾਂ 'ਚ ਰਸੂਖ ਦੇ ਆਧਾਰ ਤੇ ਕੀਤੀ ਗਈ। ਇਸ ਮਹਾਗਠਜੋੜ ਨੇ ਬਿਹਾਰ ਦੇ ਜਨ ਅੰਕਣ ਦਾ ਬਰੀਕੀ ਨਾਲ ਮੁਆਇਨਾ ਕੀਤਾ ਅਤੇ ਸੀਟਾਂ ਦੀ ਵੰਡ ਵਿੱਚ ਇਸ ਦਾ ਖਾਸ ਧਿਆਨ ਰੱਖਿਆ ਗਿਆ। ਸਾਰੀ ਕੋਸ਼ਿਸ਼ ਇਹ ਸੀ ਕਿ ਕਿਵੇਂ ਬਿਹਾਰ ਦੀਆਂ ਪਛੜੀਆਂ ਜਾਤੀਆਂ, ਦਲਿਤ ਅਤੇ ਘੱਟ ਗਿਣਤੀ ਦੇ ਮੁਸਲਮਾਨ ਵੋਟ ਨੂੰ ਆਕਰਸ਼ਿਤ ਕੀਤਾ ਜਾ ਸਕੇ। ਕੁੱਲ ਮਿਲਾ ਕੇ ਇਹ ਕਰੀਬ ਅੱਸੀ ਫੀਸਦੀ ਤੋਂ ਵੱਧ ਬਣਦੀ ਹੈ। ਦੂਜੇ ਪਾਸੇ ਭਾਜਪਾ ਅਤੇ ਨਰਿੰਦਰ ਮੋਦੀ ਦੀ ਕੋਸ਼ਿਸ਼ ਸੀ ਕਿ ਕਿਵੇਂ ਇਹਨਾਂ ਸਾਰੀਆਂ ਜਾਤੀਆਂ ਦੀ ਵੋਟ ਵਿੱਚ ਪਾੜਾ ਪਾਇਆ ਜਾ ਸਕੇ। ਚੋਣਾਂ ਤੋਂ ਪਹਿਲਾਂ ਪ੍ਰਧਾਨ ਮੰਤਰੀ ਨੇ ਬਿਹਾਰ ਵਾਸਤੇ ਇੱਕ ਪੈਕੇਜ ਵੀ ਅਨਾਉਂਸ ਕੀਤਾ ਸੀ ਅਤੇ ਵਿਕਾਸ ਦੀ ਗੱਲ ਕਈ ਵਾਰ ਕੀਤੀ, ਲੇਕਿਨ ਭਾਜਪਾ ਦੇ ਕੁਝ ਲੀਡਰਾਂ ਵੱਲੋਂ ਜਿਹੋ ਜਿਹੀ ਰਾਖਵਾਂਕਰਨ ਨੂੰ ਲੈ ਕੇ ਅਤੇ ਅਸਹਿਣਸ਼ੀਲਤਾ ਬਾਰੇ ਬਿਆਨਬਾਜ਼ੀ ਹੋਈ, ਉਸ ਕਰਕੇ ਲੋਕੀ ਭਾਜਪਾ ਤੋਂ ਦੂਰ ਅਤੇ ਮਹਾ ਗੱਠਜੋੜ ਵੱਲ ਹੋ ਗਏ। ਬਿਹਾਰ ਚੋਣਾਂ ਕਰਕੇ ਮੁਲਕ ਦੀ ਰਾਜਨੀਤੀ 'ਚ ਵੱਡੇ ਪੱਧਰ ਤੇ ਬਦਲਾਅ ਆਉਣ ਦੇ ਆਸਾਰ ਨੇ। ਹਰ ਥਾਂ ਤੇ ਵਿਰੋਧੀ ਧਿਰਾਂ ਦੀ ਕੋਸ਼ਿਸ਼ ਹੋਵੇਗੀ ਕਿ ਵੋਟਾਂ ਵੰਡੀਆਂ ਨਾ ਜਾਣ। ਦੇਖਣਾ ਇਹ ਹੋਊਗਾ ਕਿ ਪੰਜਾਬ ਦੀਆਂ ਦੋ ਹਜ਼ਾਰ ਸਤਾਰਾਂ ਚੋਣਾਂ 'ਚ ਇਸ ਨੂੰ ਕਿਵੇਂ ਅੰਜਾਮ ਦਿੱਤਾ ਜਾਂਦਾ ਹੈ। ਬਿਹਾਰ ਚੋਣਾਂ ਤੋਂ ਬਾਅਦ ਭਾਜਪਾ ਵਿੱਚ ਵੀ ਮੋਦੀ ਅਤੇ ਅਮਿਤ ਸ਼ਾਹ ਆਪਣੀ ਮਨਮਰਜ਼ੀ ਨਹੀਂ ਕਰ ਸਕਣਗੇ। ਜਿਹੋ ਜਿਹੀ ਗੈਰ ਜ਼ਿੰਮੇਵਾਰ ਬਿਆਨਬਾਜ਼ੀ ਹੋ ਰਹੀ ਸੀ, ਉਸ ਉੱਤੇ ਵੀ ਕੁਝ ਠੱਲ ਪੈ ਸਕਦੀ ਹੈ। ਲੋਕਤੰਤਰ ਵਿੱਚ ਲੋਕਾਂ ਦਾ ਸੁਨੇਹਾ ਦੇਣ ਦਾ ਇੱਕ ਵੱਖਰਾ ਹੀ ਅੰਦਾਜ਼ ਹੁੰਦਾ ਹੈ ਅਤੇ ਬਿਹਾਰ ਚੋਣਾਂ ਨੇ ਇਹ ਕਰ ਦਿਖਾਇਆ ਹੈ।